ਸਰ, ਕੀ ਨਾਂ ਜੀ?
ਸੁਰਿੰਦਰ ਸਿੰਘ ਏਐਸਆਈ ਮੇਰਾ ਨਾਮ ਹੈ।
ਤੁਸੀਂ ਇੱਥੇ ਪਹੁੰਚੇ ਹੈਗੇ?
ਹਾਂ, ਅਸੀਂ ਇੱਥੇ ਸਾਨੂੰ 112 ਤੋਂ ਕੰਪਲੇਂਟ ਆਈ ਸੀ ਐਕਸੀਡੈਂਟ ਬਾਰੇ। ਅਸੀਂ ਇੱਥੇ ਆਏ ਹਾਂ ਤੇ ਸਾਡੇ ਆਉਣ ਤੋਂ ਜਿਹੜਾ ਪਹਿਲਾਂ ਇਹਨਾਂ ਨੇ ਬੰਦਾ ਜਿਹੜਾ ਨਾ ਉਹ ਮਤਲਬ ਹਸਪੀਟਲ ਲੈ ਗਏ। ਹਾਂਜੀ।
ਤੇ ਕੀ ਉੱਥੇ ਡੈਥ ਹੋਈ?
ਹੁਣ ਨਹੀਂ ਪਤਾ ਉਹਦੇ ਬਾਰੇ, ਹੁਣ ਜੋ ਉਹੀ ਗਏ ਨੇ ਨਾ ਕਿ ਲੈ ਕੇ ਬੰਦੇ ਨੂੰ ਗਏ ਨੇ।
ਪਤਾ ਲੱਗਾ ਗੱਡੀ ਕਿੱਥੇ ਦੀ ਹੈ ਜੀ?
ਗੱਡੀ ਦਾ ਨਹੀਂ ਪਤਾ ਲੱਗ ਸਕਿਆ ਜੀ, ਕਿਸੇ ਨੂੰ ਮਿਲ ਨਹੀਂ ਸਕੇ। ਬੰਦੇ ਆਏ ਸੀ ਨਾਲ, ਮਾਲਕ ਜਿਹੜੇ ਆ ਗੱਡੀ ਦੇ, ਉਹ ਵੀ ਨਾਲ ਹੀ ਭੇਜੇ ਆ ਬਾਅਦ ਦੇ ਵਿੱਚ।